ਜਿਸ ਗੁਰੂ ਅਰਜਨ ਸਾਹਿਬ ਦਾ ਨਾਮ ਜਪ ਕੇ ਲੱਖਾਂ ਤਰ ਗਏ, ਸਕਾ ਭਰਾ ਗੁਰੂ ਅਰਜਨ ਦੇਵ ਮਹਾਰਾਜ ਨਾਲ ਪਿਆਰ ਨਹੀਂ ਬਣਾ ਸਕਿਆ। ਬਾਬਾ ਪ੍ਰਿਥੀ ਚੰਦ ਨਹੀਂ ਤਰਿਆ, ਮਾਫ ਕਰਿਓ, ਬਾਬਾ ਪ੍ਰਿਥੀ ਚੰਦ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਵੇਖਦਾ ਵੀ ਹੈ, ਕੋਲ ਵੀ ਰਹਿੰਦਾ ਹੈ, ਪਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਨਾਮ ਲੈ ਕੇ ਜਾਂ ਦਰਸ਼ਨ ਕਰਕੇ ਬਾਬਾ ਪ੍ਰਿਥੀ ਚੰਦ ਤਰਿਆ ਨਹੀਂ। ਪਤਾ ਕਿਉਂ? ਗੁਰੂ ਦੀ ਬਖਸ਼ਿਸ਼ ਦਾ ਵਿਸ਼ਰਾਮ ਪ੍ਰਿਥੀ ਚੰਦ ਦੇ ਹਿਰਦੇ ਵਿੱਚ ਕਿਉਂ ਨਹੀਂ ਹੋਇਆ? ਹੰਕਾਰ ਕਰਕੇ। ਮੈਂ ਵੱਡਾ ਹਾਂ। ਸਾਰੀ ਉਮਰ ਪ੍ਰਿਥੀ ਚੰਦ ਦੀ ਸੁਲ੍ਹਾ ਨਹੀਂ ਹੋਈ। ਜਿੱਥੇ ਹਉਮੈ ਅਹੰਕਾਰ ਹੋਵੇ, ਉੱਥੇ ਪਾਪ ਜਨਮ ਲੈਂਦਾ ਹੈ। ਜਿੱਥੇ ਪਾਪ ਜਨਮ ਲਵੇ, ਉੱਥੇ ਦੁੱਖ ਪੈਦਾ ਹੁੰਦੇ ਨੇ। ਪ੍ਰਿਥੀ ਚੰਦ ਦੇ ਅੰਦਰ ਪਾਪ ਜਨਮ ਲੈਂਦਾ ਹੈ। ਉਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਸੁਪੁੱਤਰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਚਾਰ ਵਾਰ ਤਾਂ ਬਚਪਨ ਵਿੱਚ ਮਰਵਾਉਣ ਦੀ ਕੋਸ਼ਿਸ਼ ਕਰਦਾ ਹੈ। ਕਦੇ ਖੜਾਵੇ ਨੂੰ ਘੱਲਿਆ, ਲੈ ਬਈ ਇਹਦੇ ਦਹੀਂ ਵਿੱਚ ਜ਼ਹਿਰ ਪਾ ਕੇ ਦੇ ਦੇਈਂ। ਸਪੇਰੇ ਨੂੰ ਘੱਲਿਆ, ਬਾਲ ਹਰਗੋਬਿੰਦ ਸਾਹਿਬ ਖੇਡਦੇ ਨੇ, ਸੱਪ ਛੱਡ ਦੇ। ਦਾਈ ਨੂੰ ਘੱਲਿਆ, ਤੈਨੂੰ 200 ਰਜਤਪਣ ਦਵਾਂਗਾ, ਕਿਸੇ ਤਰ੍ਹਾਂ ਹਰਗੋਬਿੰਦ ਨੂੰ ਜ਼ਹਿਰ ਲਾ ਕੇ ਦੁੱਧ ਪਿਲਾ ਦੇ। ਸਾਧ ਸੰਗਤ, ਉਹ ਜ਼ਹਿਰ ਲਾ ਕੇ ਦੁੱਧ ਪਿਲਾਉਣ ਵਾਲੀ ਦਾਈ ਵਡਾਲੀ ਵਿੱਚ ਮਰ ਗਈ। ਦਹੀਂ ਵਿੱਚ ਜ਼ਹਿਰ ਲਾਉਣ ਵਾਲਾ ਬ੍ਰਾਹਮਣ, ਜਦੋਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਪਤਾ ਲੱਗਾ, ਬਾਲ ਹਰਗੋਬਿੰਦ ਸਾਹਿਬ ਨੇ ਦਹੀਂ ਨਾ ਖਾਧਾ, ਉਹ ਕੌਲੀ ਦਹੀਂ ਵਾਲੀ ਹੱਥ ਮਾਰ ਕੇ ਸੁੱਟ ਦਿੱਤੀ। ਘਰ 'ਚ ਘੁੰਮਦੇ ਹੋਏ ਕੁੱਤੇ ਨੇ ਦਹੀਂ ਖਾਧਾ, ਉਹ ਖਾਂਦਿਆਂ ਸਾਰ ਮਰ ਗਿਆ। ਰੌਲਾ ਪੈ ਗਿਆ, ਦਹੀਂ ਵਿੱਚ ਜ਼ਹਿਰ ਹੈ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਬਚਨ ਕਹੇ, ਇਸ ਬਾਲ ਹਰਗੋਬਿੰਦ ਸਾਹਿਬ ਦਾ ਬਾਲ ਅਵਸਥਾ ਕਿਸੇ ਨਾਲ ਕੋਈ ਵੈਰ ਨਹੀਂ ਹੈ। ਬੱਚੇ ਦਾ ਤਾਂ ਬਾਲ ਅਵਸਥਾ ਕਿਸੇ ਦਾ ਵੀ ਕਿਸੇ ਨਾਲ ਵੈਰ ਨਹੀਂ ਹੁੰਦਾ। ਉੱਥੇ ਪਾਤਸ਼ਾਹ ਨੇ ਬਚਨ ਕਹੇ, ਸਾਡਾ ਵੈਰ ਸਾਡੇ ਪੁੱਤ ਵਿੱਚੋਂ ਕੱਢਣ ਵਾਲਾ, ਜਾ ਓਏ, ਜਿਹਨੇ ਜ਼ਹਿਰ ਰਲਾਈ ਹੈ, ਉਹ ਵੀ ਤੜਫ ਤੜਫ ਕੇ ਮਰੇਗਾ, ਜਿਹਨੇ ਰਲਾਉਣ ਵਾਸਤੇ ਕਿਹਾ, ਹੁਣ ਉਹ ਵੀ ਤੜਫੇਗਾ। ਸਾਧ ਸੰਗਤ, ਇਤਿਹਾਸ ਪੜ੍ਹੋ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਸ਼ਬਦ ਲਿਖਿਆ, ਜਿਹੜੇ ਬ੍ਰਾਹਮਣ ਨੇ ਜ਼ਹਿਰ ਰਲਾਈ, ਜਿਹੜੇ ਖੜਾਵੇ ਨੇ ਦਹੀਂ ਵਿੱਚ ਜ਼ਹਿਰ ਰਲਾਈ, ਉਹਦੇ ਸੂਲ ਉੱਠਿਆ। ਫਿਰ ਉਹ ਜਿਵੇਂ ਮਾਰਨਾ ਚਾਹੁੰਦਾ ਸੀ, ਤਿਵੇਂ ਆਪ ਮਰਿਆ ਸੂਲ ਨਾਲ। ਲੇਪ ਨ ਲਾਗੋ ਤਿਲ ਕਾ ਮੂਲ, ਦੁਸ਼ਟ ਬ੍ਰਾਹਮਣ ਮੂਆ ਹੋਏ ਕੈ ਸੂਲ। ਉਹ ਬ੍ਰਾਹਮਣ ਸੂਲ ਉੱਠਿਆ ਖੜਾਵੇ ਦੇ, ਉਹੀਓ ਦਰਦ ਜਿਹੜਾ ਕਿਸੇ ਨੂੰ ਮਾਰਨਾ ਚਾਹੁੰਦਾ ਹੈ, ਉਨੀ ਪੀੜਾ, ਉਨੇ ਦਰਦ ਦੇ ਨਾਲ ਉਹਦੀ ਮੌਤ ਹੋਈ। ਫਿਰ ਬਾਬੇ ਪ੍ਰਿਥੀ ਚੰਦ ਦਾ ਤਈਆ ਤਾਪ ਨਹੀਂ ਉਤਰਿਆ। ਤਪ ਤਪ ਕੇ ਬਾਬਾ ਪ੍ਰਿਥੀ ਚੰਦ ਮਰ ਗਿਆ। ਕਹਿਣ ਤੋਂ ਭਾਵ ਇਹ ਸਾਧ ਸੰਗਤ, ਜਿਹੜਾ ਕਿਸੇ ਨੂੰ ਦੁੱਖ ਦੇਣਾ ਚਾਹੁੰਦਾ ਹੈ, ਰਿਵਰਸ ਉਹਨੂੰ ਆਉਂਦਾ ਹੈ। ਇਹ ਤੁਸੀਂ ਜ਼ਿੰਦਗੀ ਵਿੱਚ ਆਪਾਂ ਸਾਰਿਆਂ ਨੇ ਯਾਦ ਰੱਖਣਾ ਹੈ। ਸੌਖੀ ਉਦਾਹਰਨ ਹੈ, ਕਿਸਾਨ ਆਪਣੇ ਹੱਥੋਂ ਬੁੱਕਾਂ ਭਰ ਕੇ ਦਾਣੇ ਛੱਡਦਾ ਹੈ, ਕੁਝ ਮਹੀਨਿਆਂ ਬਾਅਦ ਟਰਾਲੀਆਂ ਭਰ ਕੇ ਖੇਤ ਚੋਂ ਕੱਢਦਾ ਹੈ। ਸੱਜਣਾ, ਜੋ ਬੀਜੇਂਗਾ ਕਈ ਗੁਣਾ ਵੱਧ ਕੇ ਤੈਨੂੰ ਮਿਲਣਾ ਹੈ।
ਪੁੰਨ ਬੀਜੇਗਾ, ਪੁੰਨ ਮਿਲੇਗਾ। ਜੇ ਤੂੰ ਭਲਾ ਚਾਹੁੰਦਾ, ਭਲਾ ਬੀਜਣਾ ਸ਼ੁਰੂ ਕਰ। ਜੇ ਤੂੰ ਸੁੱਖ ਚਾਹੁੰਦਾ, ਸੁੱਖ ਬੀਜਣਾ ਸ਼ੁਰੂ ਕਰ। ਜੇ ਤੂੰ ਆਪਣਾ ਭਲਾ ਚਾਹੁੰਦਾ, ਲੋਕਾਂ ਦਾ ਭਲਾ ਕਰਨਾ ਸ਼ੁਰੂ ਕਰ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ।